ਸਤਿ ਸ੍ਰੀ ਅਕਾਲ ਸਾਰੇ ਸਰੋਤੇ ਵੀਰਾਂ ਨੂੰ। ਮੈਂ ਅੱਜ ਇੱਕ ਵਿਚਾਰ ਦੇ ਥਰੂ ਕਹਿਣ ਲੱਗਾ। ਅੱਜ ਵਿਚਾਰ ਲੈ ਕੇ ਆਏ ਆ ਸੱਚ ਨੂੰ ਫਾਂਸੀ। ਉਦੋਂ ਪਹਿਲਾਂ ਮੈਂ ਇੱਕ ਬੇਨਤੀ ਕਰਦਾ ਸਾਰੇ ਵੀਰਾਂ ਨੂੰ, ਜੇ ਸਾਡੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਣ, ਮਨ ਨੂੰ ਜਚਣ, ਤੇ ਉਹਨੂੰ ਲਾਈਕ ਕਰਿਆ ਕਰੋ, ਤੇ ਜੇ ਨਹੀਂ ਚੰਗੀਆਂ ਲੱਗਦੀਆਂ ਉਹਨੂੰ ਦੂਜੋ ਵੀ ਡਿਸਲਾਈਕ ਵੀ ਕਰ ਦਿਆ ਕਰੋ, ਕੋਈ ਇਤਰਾਜ਼ ਨਹੀਂ ਸਾਨੂੰ, ਕਿਉਂਕਿ ਸਾਨੂੰ ਉਹ ਤੋਂ ਪਤਾ ਲੱਗ ਜਾਂਦਾ ਵੀ ਸਾਡੇ ਜਿਹੜੇ ਸਰੋਤੇ ਆ ਇਹ ਪੂਰਾ ਲਾਈਕ ਨਹੀਂ ਕਰ ਰਹੇ। ਠੀਕ ਆ, ਅਸੀਂ ਉਹਦਾ ਕਿਹੜਾ ਕਨਸੈਪਟ ਆ ਉਹ ਬਦਲਾਂਗੇ। ਇਸ ਕਰਕੇ ਸਾਡਾ ਜਿਹੜਾ YouTube channel ਆ SARBAT DA BHALA F D K ਤੇ SARBAT DA BHALA Facebook page ਆ, ਤੇ ਜਿਹੜਾ ਸਾਡਾ ਇੰਸਟਾਗ੍ਰਾਮ ਆ ਉਹ ਤੇ ਆਈਡੀ SARBAT DA BHALA F D K। ਇਹ ਤਿੰਨਾਂ ਨੂੰ ਤੁਸੀਂ ਲਾਇਕ ਸ਼ੇਅਰ ਲਾਜ਼ਮੀ ਕਰਨਾ। ਅੱਗੇ ਵਾਸਤੇ ਤੁਹਾਡੇ ਨਾਲ ਖੜਨ ਵਾਸਤੇ ਸਾਨੂੰ ਜਗ੍ਹਾ ਮਿਲ ਜੇ, ਤੁਹਾਡੇ ਨਾਲ ਤੁਰਨ ਵਾਸਤੇ ਜਗ੍ਹਾ ਮਿਲ ਜੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਵਾਸਤੇ ਤੁਹਾਨੂੰ ਥਾਂ ਮਿਲ ਜੇ। ਇਸ ਕਰਕੇ ਸਾਡਾ ਵੀ ਹੌਸਲਾ ਥੋੜ੍ਹਾ ਜਿਹਾ ਵਧੂਗਾ ਤੇ ਤੁਹਾਡੇ ਲਈ ਅਸੀਂ ਨਵੀਆਂ ਨਵੀਆਂ ਗੱਲਾਂ ਲੈ ਕੇ ਆਈਏ। ਸਿਰਫ ਆਪਾਂ ਸੱਚ ਤੇ ਪਹਿਰਾ ਦੇਣਾ, ਸੱਚ ਤੇ ਸੋਚਮ ਪ੍ਰਭਗਤ ਪਾਈਏ। ਠੀਕ ਹੈ ਜੀ। ਸੱਚ ਬੋਲਣਾ ਬਹੁਤ ਔਖਾ। ਜਿਹੜੇ ਵੀ ਬੰਦਿਆਂ ਨੇ ਸੱਚ ਬੋਲਿਆ ਉਹਨਾਂ ਨੂੰ ਬਹੁਤ ਹੀ ਕਠਿਨਾਈਆਂ ਝੱਲਣੀਆਂ ਪਈਆਂ। ਸੱਚ ਕਿਹਨੇ ਕਿਹਨੇ ਬੋਲਿਆ? ਸੱਚ ਬੋਲਿਆ ਸਾਡੇ ਗੁਰੂ ਸਾਹਿਬਾਨਾਂ ਨੇ, ਉਹਨਾਂ ਨੂੰ ਸਾਰਾ ਪਰਿਵਾਰ ਨਿਛਾਵਰ ਕਰਨਾ ਪਿਆ। ਸੱਚ ਬੋਲਿਆ ਸਰਦਾਰ ਭਗਤ ਸਿੰਘ, ਬੀ ਕੇ ਜੱਟ, ਲਾਲਾ ਲਾਜਪਤ ਰਾਏ, ਅਨੇਕਾਂ ਉਹਨਾਂ ਨੇ ਸੱਚ ਬੋਲਿਆ, ਫਾਂਸੀਆਂ ਦੇ ਰੱਸੇ ਚੁੰਮੇ। ਸੱਚ ਬੋਲਿਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ, ਉਹਨਾਂ ਨੂੰ ਸ਼ਹਾਦਤ ਦੇਣੀ ਪਈ, ਸਾਰੀ ਦੁਨੀਆ ਹਿਲਾ ਕੇ ਰੱਖਤੀ। ਸੱਚ ਇੱਕ ਬਹੁਤ ਵੱਡਾ ਤੂਫਾਨ ਆ, ਇਹਨੂੰ ਸਵੀਕਾਰ ਕਰਨਾ, ਇਹਨੂੰ ਠੱਲਣਾ, ਇਹਨੂੰ ਰੋਕਣਾ ਹਰ ਬੰਦੇ ਦੇ ਵੱਸ ਦਾ ਰੋਗ ਨਹੀਂ। ਸੱਚ ਸੁਣਨ ਵਾਸਤੇ ਸਾਨੂੰ ਇੱਕ ਬਹੁਤ ਵੱਡਾ ਮਾਦਾ ਚਾਹੀਦਾ। ਸੱਚ ਇੱਕ ਸਿਆਣਪ ਹੁੰਦੀ ਆ। ਦੂਜਾ ਬੰਦਾ ਕਿਸੇ ਦੀ ਸਿਆਣਪ ਸੁਣ ਕੇ ਉਹਨੂੰ ਲਾਇਕ ਨਹੀਂ ਕਰਦਾ ਕਦੇ ਵੀ। ਇੱਕ ਮੈਂ ਕਿਤਾਬ 'ਚ ਪੜ੍ਹਿਆ ਸੀ, ਉਹ ਕਿਤਾਬ ਹੈਗੀ ਸੋਹਣ ਸਿੰਘ ਸੀਤਲ ਦੀ ਲਿਖੀ ਆ, ਬਹੁਤ ਵੱਡਾ ਉਹ ਰਾਈਟਰ ਹੋਇਆ ਸੋਹਣ ਸਿੰਘ ਸੀਤਲ।
ਆਪਣੇ ਫਿਰੋਜ਼ਪੁਰ ਦੇ ਨਾਲ ਪਿੰਡ ਪੜਾਣਾ, ਇੱਥੇ ਉਹਦਾ ਸਹੁਰਾ ਪਰਿਵਾਰ ਰਹਿੰਦਾ, ਉਹਨਾਂ ਨਾਲ ਵੀ ਸਾਡੇ ਲਿੰਕ ਹੈਗੇ ਆ। ਜਿਹੜਾ ਉਹਨਾਂ ਦਾ ਪਾਕਿਸਤਾਨ ਵਿੱਚ ਪਿੰਡ ਸੀ, ਉਹਦੇ ਨਾਲ ਵੀ ਸਾਡੇ ਲਿੰਕ ਸੀ। ਉਹਨਾਂ ਨੇ ਮਤਲਬ ਵੀ ਉਹ ਇੱਕ ਸ਼ਬਦ ਲਿਖਿਆ ਸੀਗਾ ਵੀ ਗਰੀਬ ਦਾ ਪੁੱਤ ਬ੍ਰਹਮ ਗਿਆਨੀ ਬਣ ਜੇ, ਉਹਨੂੰ ਉੱਚ ਜਾਤੀ ਦਾ ਲੋਕ ਸਵੀਕਾਰ ਨਹੀਂ ਕਰਦੇ। ਕਿਉਂ ਨਹੀਂ ਕਰਦੇ ਯਾਰ? ਉਹ ਸਿਆਣੀ ਗੱਲ ਨਹੀਂ ਕਰਦਾ? ਬਹੁਤ ਸਾਰੇ ਆਪਣੇ ਜਿਹੜੇ ਬਹੁਤ ਤਕੜੇ ਰਾਈਟਰ ਹੋਏ ਆ। ਇੱਕ ਮੋਗੇ ਦੇ ਨਾਲ ਪਿੰਡ ਆ ਜਲਾਲਾਬਾਦ, ਦਇਆ ਸਿੰਘ ਆਰਫ ਜਲਾਲਾਬਾਦ ਸਾਧੂ ਹੋਇਆ। ਉਹਨੇ ਸੁਪੁੱਤਰ ਬਿਲਾਸ, ਨਸੀਹਤ ਬਿਲਾਸ, ਜ਼ਿੰਦਗੀ ਬਿਲਾਸ, ਬਹੁਤ ਗ੍ਰੰਥ ਲਿਖੇ ਆ। ਤੁਸੀਂ ਕਿਤੇ ਆਮ ਤੁਹਾਨੂੰ ਕਿਤਾਬਾਂ ਵਾਲੀਆਂ ਦੁਕਾਨਾਂ ਤੋਂ ਮਿਲ ਜਾਣਗੇ, ਪੜ੍ਹ ਕੇ ਵੇਖਿਆ ਜੋ। ਭਰਾਵੋ, ਜਮਾਂ ਨਾ ਇੱਕ ਜ਼ਿੰਦਗੀ ਦਾ ਇੱਕ ਇੱਕ ਤੁਹਾਡਾ, ਜਿਵੇਂ ਆਪਣਾ ਰੋਮ ਗਿਣਨ ਵਾਲੀ ਗੱਲ ਬਣਦੀ, ਉਹਨੇ ਰੋਮ ਗਿਣ ਤੇ ਬੰਦੇ ਦੇ ਸਾਲਾਂ ਨੂੰ ਸੌ ਸਾਲ ਚ ਵੰਡਿਆ। ਉਹਨੇ ਸੌ ਸੁਖਨ ਹੁੰਦੇ ਆ, ਇੱਕ ਇੱਕ ਸੁਖਨ ਨੂੰ ਇੱਕ ਸਾਲ ਬੋਲਦੇ ਆ। ਉਹਨਾਂ ਨੇ ਸੱਚ ਬੋਲਿਆ, ਉਹਨੂੰ ਪਿੰਡੋਂ ਨਿਕਲਣਾ ਪਿਆ। ਜਲਾਲਾਬਾਦ ਆ ਪਿੰਡ ਮੋਗੇ ਕੋਲੇ, ਅੱਜ ਉਹਦੇ ਨਾਂ ਤੇ ਗੁਰਦੁਆਰਾ ਬਣਿਆ, ਦਇਆ ਸਿੰਘ ਆਰਫ ਜਲਾਲਾਬਾਦੀ ਸਾਧੂ। ਆਰਫ ਇੱਕ ਡਿਗਰੀ ਹੁੰਦੀ ਆ, ਉਹ ਡਿਗਰੀ ਦਾ ਮਾਲਕ ਸੀਗਾ। ਜਿਵੇਂ ਆਪਾਂ ਚੰਗੇ ਪੜ੍ਹੇ ਲਿਖੇ ਬੰਦੇ ਨੂੰ ਕਹਿੰਦੇ ਫਿਲਾਸਫਰ ਬੰਦਾ ਯਾਰ, ਹਨਾ, ਕਹਿੰਦੇ ਨੇ ਨਾ। ਬਾਕੀ ਮੈਥੋਂ ਬੋਲਿਆ ਨਹੀਂ ਜਾਂਦਾ, ਇੰਗਲਿਸ਼ ਦੇ ਸ਼ਬਦ ਨਹੀਂ ਬੋਲੇ ਜਾਂਦੇ, ਕਿਉਂਕਿ ਥੋੜ੍ਹੀ ਇੱਕ ਤਾਂ ਮੇਰੀ ਜੀਭ ਮੋਟੀ ਆ, ਇੱਕ ਥੋੜ੍ਹਾ ਸਿਆਣੇ ਕਹਿੰਦੇ ਆ ਹੱਥ ਤੰਗ ਆ ਅੰਗਰੇਜ਼ੀ ਤੋਂ, ਤੇ ਹੋਰ ਸਾਰੀ ਗੱਲ ਸਮਝਦੇ ਆ। ਇੰਗਲਿਸ਼ ਖਬਰਾਂ ਵੀ ਸੁਣੀ ਦੀਆਂ, ਅਖਬਾਰ ਵੀ ਇੰਗਲਿਸ਼ ਦਾ ਮਾੜਾ ਮੋਟਾ ਮੂੰਹ ਮਾਰ ਲਈਦਾ, ਸਾਰੀਆਂ ਗੱਲਾਂ ਮਤਲਬ ਵੀ ਸਮਝਦੇ ਆ। ਪਰ ਜਿੱਥੇ ਆ ਕੇ ਗੱਲ ਮੁੱਕਦੀ ਨਾ, ਉਹ ਗਾਣਾ ਸੀ ਆਪਾਂ ਸ਼ਬਦ ਕਹਿੰਦੇ, ਗੱਲ ਮੁੱਕਦੀ ਮੁੱਕਦੀ ਆ ਕੇ ਮੁੱਕਦੀ, ਉਹ ਉਸ ਤੋਂ ਸਮਝ ਲਿਓ ਆਪ ਹੀ ਤੁਸੀਂ। ਗੱਲ ਇੱਥੇ ਸੱਚਾਈ ਤੇ ਮੁੱਕਦੀ ਆ ਕੇ। ਜਦੋਂ ਸੱਚਾਈ ਤੇ ਗੱਲ ਆਉਂਦੀ ਨਾ, ਉਦੋਂ ਖਾਲਸਾ ਜੀ ਵਾਹਿਗੁਰੂ ਦੂਜੇ ਬੰਦੇ ਦੇ ਅੰਦਰ ਨਾ ਚੀਸ ਪੈਂਦੀ, ਚੀਸ। ਜੇ ਹੁਣ ਆਪਣੇ ਕਿਸਾਨ ਯੂਨੀਅਨ ਵਾਲੇ ਆ, ਉੱਥੇ ਸੱਚ ਬੋਲਦੇ ਆ, ਉਹ ਸਰਕਾਰਾਂ ਦੇ ਹਾਜ਼ਮ ਨਹੀਂ ਆਉਂਦਾ। ਇਹ ਫਿਰ ਉਹ ਹਾਜਮੁੱਲਾ ਕਿਹੜਾ ਲੈਂਦੇ ਆ? ਆਪਦੀ ਸ਼ਕਤੀ ਦਾ। ਫਿਰ ਆਪਦੀ ਸ਼ਕਤੀ ਦਾ ਹਾਜਮੁੱਲਾ ਲੈ ਕੇ ਨਾ ਤੜਕੇ ਉੱਠਦੇ ਆ, ਆਪਦੀ ਸ਼ਕਤੀ ਦਾ ਹਾਜਮੁੱਲਾ ਲੈਂਦੇ ਇੱਕ ਇੱਕ ਫੱਕਾ ਠੰਡੀ ਚਾਹ ਨਾਲ। ਉਸ ਤੋਂ ਬਾਅਦ ਫਿਰ ਜਦੋਂ ਪ੍ਰਸ਼ਾਸਨ ਨੂੰ ਇਕੱਠਾ ਕਰਦੇ ਤੇ ਫਿਰ ਸਾਡੇ ਇੱਥੇ ਜਦੋਂ ਛਿੱਤਰ ਵਾਹੁੰਦੇ ਨਾ, ਸਾਡੇ ਸਿਰਾਂ ਤੇ ਮਾਰਦੇ ਛਿੱਤਰ, ਫਿਰ ਇਹ ਮਨ ਖੁਸ਼ ਹੁੰਦਾ ਇਹਨਾਂ ਦਾ, ਠੀਕ ਆ, ਵੀ ਉਹ ਵੇਲਾ ਖਣਾ ਦੇ ਨਾ ਕਰਤੇ ਨਾ ਚੂਰ ਚੂਰ। ਬਸ ਸੱਚ ਬੋਲਣ ਨੂੰ ਆਹੀ ਕੁਛ ਆ, ਤੁਹਾਨੂੰ ਧੱਕੇ ਪੈਣਗੇ, ਪਰ ਤੁਹਾਡੇ ਜਾਣ ਤੋਂ ਬਾਅਦ ਤੁਹਾਡੇ ਘਰਦਿਆਂ ਨੂੰ ਤਾਂ ਰੋਣਾ ਰੋਣਾ, ਅੱਜ ਆਪਾਂ ਭਗਤ ਸਿੰਘ ਨੂੰ ਰੋਣੇ ਨਾ, ਅੱਜ ਸੰਤ ਜਰਨੈਲ ਸਿੰਘ ਨੂੰ ਰੋਣੇ ਆ ਨਾ ਵੀ ਕਿਤੇ ਫੇਰ ਆਉਣ ਮੁੜ ਕੇ। ਅੱਜ ਗੁਰੂ ਨਾਨਕ ਦੇਵ ਨੂੰ ਰੋਣੇ ਨਾ ਆਪਾਂ, ਅੱਜ ਗੁਰੂ ਗੋਬਿੰਦ ਸਿੰਘ ਵਾਲੇ ਨਾ ਬਾਜਾਂ ਵਾਲਿਆ ਬਾਜ ਨੂੰ ਭੇਰ ਭੇਜ ਦੁਬਾਰਾ ਕਹਿਣੇ ਆ ਨਾ, ਕੀ ਗੱਲ ਬਈ ਅਸੀਂ ਮਰੇ ਆ? ਆਪਾਂ ਵੀ ਚੱਕ ਲੋ ਖੁੰਡੇ, ਕੋਈ ਗੱਲ ਨਹੀਂ ਯਾਰ, ਜੱਗ ਤੇ ਦੁਬਾਰਾ ਨਹੀਂ ਆਉਣਾ। ਇਹ ਆਪਦੇ ਮਨ ਚੋਂ ਕੱਢ ਦਿਓ ਸਾਰੀਆਂ ਗੱਲਾਂ ਵੀ ਅਸੀਂ ਥੋੜੇ ਰੌਲਾ ਪਾ ਕੇ ਮੁਰਦਾਬਾਦ ਸਰਕਾਰ।